ਕੰਗਨਾ ਰਣੌਤ ਵੱਲੋਂ ਬਣਾਈ ਗਈ ਫਿਲਮ ਐਮਰਜੈਂਸੀ, ਜਿਹਨੇ ਛੇ ਸਤੰਬਰ ਨੂੰ ਰਿਲੀਜ਼ ਹੋਣਾ ਸੀਗਾ, ਜਦੋਂ ਇਹਦੇ ਬਾਰੇ ਟ੍ਰੇਲਰ ਰਿਲੀਜ਼ ਹੋਏ, ਸਿੱਖ ਬੁੱਧੀਜੀਵੀਆਂ ਨੇ ਦੇਖੇ ਤਾਂ ਉਹਨਾਂ ਨੇ ਜਿਹੜਾ ਇਹਦੇ ਉੱਤੇ ਇਤਰਾਜ਼ ਜ਼ਾਹਰ ਕੀਤਾ। ਇਸ ਇਤਰਾਜ਼ ਨੂੰ ਜਦੋਂ ਕਾਨੂੰਨ ਦੇ ਕੋਲ ਲਿਜਾਇਆ ਗਿਆ ਤਾਂ ਉੱਥੇ ਫਿਰ ਇੱਕ ਕਾਨੂੰਨੀ ਲੜਾਈ ਸ਼ੁਰੂ ਹੋ ਗਈ। ਹੁਣ ਇਸ ਕਾਨੂੰਨੀ ਲੜਾਈ ਨੂੰ ਲਗਭਗ ਸਿੱਖ ਸੰਸਥਾਵਾਂ ਨੇ ਜਿੱਤ ਲਿਆ। ਉਹਦਾ ਕਾਰਨ ਇਹ ਹੈ ਵੀ ਕੱਲ ਚਾਰ ਅਕਤੂਬਰ ਵਾਲੇ ਦਿਨ ਬੰਬੇ ਹਾਈ ਕੋਰਟ ਦੇ ਵਿੱਚ, ਯਾਨੀ ਕਿ ਮਹਾਰਾਸ਼ਟਰ ਦੀ ਜਿਹੜੀ ਮਾਨਯੋਗ ਬੰਬੇ ਹਾਈ ਕੋਰਟ ਹੈ, ਉਹਦੇ ਵਿੱਚ ਕੰਗਨਾ ਰਣੌਤ ਵੱਲੋਂ ਤੇ ਜ਼ੀ ਜਿਹੜੀ ਇਹਨਾਂ ਦੀ ਐਂਟਰਟੇਨਮੈਂਟ ਕੰਪਨੀ ਆ ਉਹਦੇ ਵੱਲੋਂ ਜਿਹੜੇ ਵਕੀਲ ਪੇਸ਼ ਹੁੰਦੇ ਸੀਗੇ, ਉਹਨਾਂ ਨੇ ਇਹ ਗੱਲ ਮੰਨ ਲਈ ਹੈ ਵੀ ਹਾਈ ਕੋਰਟ ਜਿਹੜੇ ਕੱਟਸ, ਯਾਨੀ ਕਿ ਹੋਰ ਇਹਨੂੰ ਐਡਿਟ ਕਰਨ ਵਾਸਤੇ ਫਿਲਮ ਦੇ ਉੱਤੇ ਜਿਹੜੇ ਵੀ ਰੋਕ ਲਾਉਣੀ ਹੈ, ਕੱਟ ਲਗਾਉਣੇ ਆ, ਇਹਦੇ ਵਿੱਚ ਹੋਰ ਜਿਹੜੀ ਐਡੀਟਿੰਗ ਕਰਨੀ ਆ, ਉਹਦੇ ਵਾਸਤੇ ਕਹਿੰਦੇ ਅਸੀਂ ਰਾਜ਼ੀ ਆ। ਤੇ ਨਾਲ ਦੀ ਨਾਲ ਹੀ ਹਾਈ ਕੋਰਟ ਨੇ ਇਹ ਵੀ ਆਰਡਰ ਕੀਤਾ ਬਈ ਇਹਨਾਂ ਦੇ ਉੱਤੇ ਜਿਹੜੇ ਕੱਟ ਲਗਾਏ ਜਾਣ, ਬਾਅਦ ਚੋਂ ਜਿਹੜਾ ਸੈਂਸਰ ਬੋਰਡ ਆ ਇਹਨੂੰ ਇੱਕ ਵਾਰੀ ਰਿਵਿਊ ਕਰੇ ਤੇ ਆਉਣ ਵਾਲੇ ਦੋ ਹਫ਼ਤਿਆਂ ਦੇ ਵਿੱਚ ਜਿਹੜਾ ਫਿਲਮ ਨੂੰ ਮਨਜ਼ੂਰੀ ਦੇ ਦੇਵੇ। ਹੁਣ ਸਵਾਲ ਇਹ ਖੜਾ ਹੁੰਦਾ ਵੀ ਕੱਲ ਚਾਰ ਅਕਤੂਬਰ ਵਾਲੇ ਦਿਨ ਅਚਾਨਕ ਬੀਬੀ ਕੰਗਨਾ ਰਣੌਤ, ਜਿਹੜੀ ਬਹੁਤ ਜਦੋਜਹਿਦ ਕਰ ਰਹੀ ਸੀਗੀ, ਵੱਖ-ਵੱਖ ਚੈਨਲਸ ਦੇ ਉੱਤੇ ਜਾ ਕੇ ਪ੍ਰਚਾਰ ਕਰ ਰਹੇ ਸੀ ਕਿ ਮੈਂ ਤਾਂ ਫਿਲਮ ਜਿਹੜੀ ਆ ਇਹ ਦੇਸ਼ ਦੇ ਹਿੱਤ ਦੇ ਵਿੱਚ ਬਣਾਈ ਆ, ਮੈਂ ਤਾਂ ਉਸ ਵਕਤ ਦੀ ਐਮਰਜੈਂਸੀ ਦੇ ਦੌਰ ਦਾ ਜਿਹੜਾ ਸਹੀ ਦ੍ਰਿਸ਼ ਆ ਜੋ ਦੇਸ਼ ਦੇ ਵਿੱਚ ਉਦੋਂ ਹੋਇਆ, ਮੈਂ ਤਾਂ ਉਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਮੇਰੇ ਨਾਲ ਧੱਕਾ ਕੀਤਾ ਜਾ ਰਿਹਾ, ਮੈਨੂੰ ਜਿਹੜੀ ਫਿਲਮ ਆ ਇਹ ਰੋਕੀ ਜਾ ਰਹੀ ਆ। ਪਰ ਕੱਲ ਅਚਾਨਕ ਕਿਉਂ ਫਿਰ ਜ਼ਿਰਾ ਨਹੀਂ ਹੋਈ? ਜ਼ਿਰਾ ਤੋਂ ਭਾਵ ਹੈ ਵੀ ਬਹਿਸ ਕੱਲ ਅਦਾਲਤ ਦੇ ਵਿੱਚ ਕਿਉਂ ਨਹੀਂ ਹੋਈ ਤੇ ਨਾਲ ਦੀ ਨਾਲ ਹੀ ਇਹ ਗੱਲ ਕਿਉਂ ਕਬੂਲ ਕਰ ਲਈ ਗਈ ਵੀ ਇਹ ਫਿਲਮ ਜਿਹੜੀ ਹੈ ਜਿੱਦਾਂ ਅਦਾਲਤ ਕਹੇਗੀ ਅਸੀਂ ਉੱਦਾਂ ਉਸ ਮੁਤਾਬਕ ਕੱਟ ਲਗਾਵਾਂਗੇ, ਫਿਰ ਸੈਂਸਰ ਬੋਰਡ ਨੂੰ ਵਿਖਾਵਾਂਗੇ ਤੇ ਫਿਰ ਸੈਂਸਰ ਬੋਰਡ ਜਿਹੜਾ ਸਾਨੂੰ ਇਸ ਫਿਲਮ ਦੀ ਮਨਜ਼ੂਰੀ ਦੇ ਦੇਗਾ, ਤਾਂ ਜੋ ਇਹ ਫਿਲਮ ਜਿਹੜੀ ਆ ਲਗਭਗ ਭਾਰਤ ਦੇ ਅਠਾਰਾਂ ਸੌ ਸਿਨੇਮਾ ਘਰਾਂ ਦੇ ਵਿੱਚ ਪ੍ਰਕਾਸ਼ਿਤ ਕੀਤੀ ਜਾ ਸਕੇ। ਦਰਅਸਲ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਝਗੜਾ ਇਹ ਸੀ ਜਾਂ ਜਦੋਜਹਿਦ ਇਹ ਹੋ ਰਹੀ ਸੀਗੀ ਵੀ ਹਰਿਆਣਾ ਦੇ ਵਿੱਚ ਵੀ ਇਲੈਕਸ਼ਨ ਹੈ, ਅੱਜ ਪੰਜ ਤਰੀਕ ਹੈ, ਪੰਜ ਅਕਤੂਬਰ ਹੈ, ਹਰਿਆਣਾ ਦੇ ਵਿੱਚ ਅੱਜ ਇਲੈਕਸ਼ਨ ਮੁਕੰਮਲ ਹੋ ਜਾਣੇ ਆ ਤੇ ਇੱਕ ਅਕਤੂਬਰ ਤੱਕ ਜੰਮੂ ਕਸ਼ਮੀਰ ਦੇ ਇਲੈਕਸ਼ਨ ਜਿਹੜੇ ਆ ਉਹ ਪਹਿਲਾਂ ਹੀ ਮੁਕੰਮਲ ਹੋ ਚੁੱਕੇ ਆ। ਹੁਣ ਇਹ ਦੋਵਾਂ ਸੂਬਿਆਂ ਦੀ ਗੱਲ ਮੈਂ ਇਸ ਕਰਕੇ ਕਰ ਰਿਹਾ ਵੀ ਜਦੋਂ ਕੁਝ ਦਿਨ ਪਹਿਲਾਂ ਬੀਬੀ ਕੰਗਨਾ ਰਣੌਤ ਨੇ ਇੱਕ ਬਿਆਨ ਦਿੱਤਾ ਸੀਗਾ ਹਿਮਾਚਲ ਪ੍ਰਦੇਸ਼ 'ਚ ਖੜ ਕੇ ਬਈ ਇੱਕ ਸੂਬਾ ਸਾਡੇ ਅੱਗੇ ਆ, ਉਹ ਬਹੁਤ ਹੁੱਲੜਬਾਜ਼ੀ ਕਰਦਾ, ਨਸ਼ੇ ਬਹੁਤ ਕਰਦਾ, ਤੇ ਇੱਕ ਸੂਬਾ ਸਾਡੇ ਪਿੱਛੇ ਆ ਜਿਹੜਾ ਕਿ ਇਦਾਂ ਦੇ ਕੰਮ ਕਰਦਾ, ਉੱਥੇ ਜੀ ਅੱਤਵਾਦ ਆ ਜਾਂ ਉੱਥੇ ਵਾਇਲੈਂਸ ਬਹੁਤ ਹੁੰਦੀ ਆ। ਹੁਣ ਅੱਗੇ ਜਿਹੜਾ ਹਿਮਾਚਲ ਦੇ ਸੂਬਾ ਉਹ ਹੈਗਾ ਪੰਜਾਬ, ਪਿੱਛੇ ਜਿਹੜਾ ਹਿਮਾਚਲ ਤੋਂ ਸੂਬਾ ਹੈਗਾ ਉਹ ਹੈਗਾ ਜੇ ਐਂਡ ਕੇ ਜੰਮੂ ਕਸ਼ਮੀਰ। ਹਾਲਾਂ ਬੀਬੀ ਨੇ ਨਾਮ ਕਿਸੇ ਦਾ ਨਹੀਂ ਲਿਆ ਆਪਣੇ ਵੱਲੋਂ, ਕਿਉਂਕਿ ਕਲਾਕਾਰ ਨੇ, ਮੰਜੇ ਹੋਏ ਕਲਾਕਾਰ ਨੇ, ਇਹਨਾਂ ਨੇ ਆਪਣੇ ਪੂਰੇ ਅੰਦਾਜ਼ ਦੇ ਵਿੱਚ ਇਸ਼ਾਰਿਆਂ ਦੇ ਵਿੱਚ ਇਹ ਗੱਲ ਜਿਹੜੀ ਆ ਸਮਝਾ ਦਿੱਤੀ ਵੀ ਅਗਲਾ ਸੂਬਾ ਤੇ ਪਿਛਲਾ ਸੂਬਾ ਦੋਨਾਂ ਦੇ ਵਿੱਚ ਡਿਸਟਰਬੈਂਸ ਰਹਿੰਦੀ ਹੈ ਤੇ ਜਿਹਦੇ ਕਰਕੇ ਹਿਮਾਚਲ ਨੂੰ ਜਿਹੜਾ ਵਾ ਉਹ ਤਕਲੀਫ ਝੱਲਣੀ ਪੈਂਦੀ ਹੈ। ਪਰ ਦਰਅਸਲ ਤਕਲੀਫ ਇਹ ਸੀਗੀ ਵੀ ਫਿਲਮ ਦੇ ਉੱਤੇ ਪੈਸੇ ਬੜੇ ਲੱਗੇ ਹੋਏ ਸੀ ਤੇ ਬੀਬੀ ਹੋ ਸਕਦਾ ਹੈ ਇਸ ਫਿਲਮ ਰਾਹੀਂ, ਕਿਉਂਕਿ ਹਿਮਾਚਲ ਜਿਹੜਾ ਵਾ ਇਹ ਵੀ ਪੰਜਾਬ ਚੋਂ ਨਿਕਲਿਆ, ਹਰਿਆਣਾ ਵੀ ਪੰਜਾਬ ਚੋਂ ਨਿਕਲਿਆ ਤੇ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਬਹੁਤ ਜ਼ਿਆਦਾ ਉੱਥੇ ਵੀ ਜਿਹੜੀ ਹੈ ਵੋਟ ਪੋਲਰਾਈਜ਼ ਹੁੰਦੀ ਆ। ਹਾਲਾਂਕਿ ਬਾਬਾ ਰਾਮ ਰਹੀਮ ਵੀ ਉਹਦੇ ਵਿੱਚ ਇੱਕ ਫੈਕਟਰ ਹੈਗਾ, ਪਰ ਹੋ ਸਕਦਾ ਬੀਬੀ ਆਪਣੀ ਫਿਲਮ ਦੇ ਰਾਹੀਂ ਉਸ ਨੂੰ ਪੋਲਰਾਈਜ਼ ਕਰਨਾ ਚਾਹੁੰਦੀ ਹੋਵੇ ਤੇ ਜਦੋਂ ਆਖਰ ਕੱਲ ਤਰੀਕ ਸੀਗੀ ਫੇਰ ਇਹਨਾਂ ਨੂੰ ਲੱਗਾ ਹੋਵੇ ਵੀ ਹੁਣ ਤੱਕ ਫਾਇਦਾ ਕੋਈ ਨਹੀਂ, ਹੁਣ ਤਾਂ ਆਪਾਂ ਨੂੰ ਲੜਾਈ ਲੜਨ ਦਾ ਫਾਇਦਾ ਹੀ ਕੋਈ ਨਹੀਂ, ਕਿਉਂ ਨਾ ਆਪਾਂ ਦਿੱਲੀ ਵੱਲ ਨੂੰ ਕੂਚ ਕਰੀਏ, ਕਿਉਂਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਨੇ ਉਹ ਹੋ ਸਕਦਾ ਵੀਹ ਸੌ ਪੱਚੀ ਦੇ ਪਹਿਲੇ ਮਹੀਨੇ ਯਾਨੀ ਕਿ ਜਨਵਰੀ ਦੇ ਵਿੱਚ ਹੋ ਜਾਣ। ਆਪਾਂ ਹੋਰ ਲੜਾਈ ਹੁਣ ਨਾ ਲੜੀਏ ਤੇ ਆਪਾਂ ਫਟਾਫਟ ਇਹ ਫਿਲਮ ਜਿੱਦਾਂ ਦੀ ਵੀ ਹੁਣ ਬਚੀ ਖੁਚੀ ਸਾਡੇ ਕੋਲ ਰਹਿ ਗਈ ਆ, ਇਹਨੂੰ ਆਪਾਂ ਕੱਟ-ਕੁੱਟ ਲਗਾ ਕੇ ਇਹਨੂੰ ਐਡਿਟ ਕਰਕੇ ਤੇ ਲੋਕਾਂ ਦੇ ਸਾਹਮਣੇ ਜਿਹੜਾ ਉਹ ਪੇਸ਼ ਕਰੀਏ, ਤਾਂ ਜੋ ਇਹ ਜੋ ਕੁਝ ਕਰਨਾ ਚਾਹੁੰਦੇ ਨੇ, ਮੈਨੂੰ ਇਦਾਂ ਲੱਗਦਾ ਹੈ, ਹਾਲਾਂਕਿ ਕੋਈ ਗੱਲ ਕਲੀਅਰ ਨਹੀਂ ਹੈ, ਜੋ ਕੁਝ ਇਹ ਲੱਗਦਾ, ਕਿਉਂਕਿ ਫਿਲਮ ਜਿਹੜੀ ਆ ਇਹ ਬੰਦੇ ਦੀ ਮਾਨਸਿਕਤਾ ਤੇ ਅਸਰ ਤਾਂ ਪਾਉਂਦੀ ਆ। ਜਦੋਂ ਕੋਈ ਬੰਦਾ ਫਿਲਮ ਦੇਖਦਾ, ਉਹਦੇ ਵਿੱਚ ਕੋਈ ਦ੍ਰਿਸ਼ ਦੇਖਦਾ, ਕੋਈ ਡਾਇਲੌਗ ਸੁਣਦਾ, ਤਾਂ ਬੰਦੇ ਜਿਹੜੇ ਆ ਉਹ ਤੋਂ ਪ੍ਰਭਾਵਿਤ ਹੁੰਦਾ। ਇਹ ਜਿਹੜਾ ਸਾਡਾ ਮਨ ਆ, ਜਿਹੜਾ ਸਾਡਾ ਦਿਮਾਗ ਆ, ਇਹਦੇ ਉੱਤੇ ਉਹਨਾਂ ਡਾਇਲੌਗਸ ਦਾ, ਉਹਨਾਂ ਸਕਰੀਨ ਦੇ ਉੱਤੇ ਦਿਖਾਏ ਗਏ ਦ੍ਰਿਸ਼ਾਂ ਦਾ ਬਹੁਤ ਅਸਰ ਪੈਂਦਾ ਔਰ ਇਹਦੀਆਂ ਉਦਾਹਰਨਾਂ ਬਹੁਤ ਸਾਰੀਆਂ ਮਿਲਦੀਆਂ ਨੇ, ਕੋਈ ਇੱਕ ਉਦਾਹਰਣ ਤਾਂ ਹੈ ਹੀ ਨਹੀਂ ਆ। ਜੇ ਫਿਲਮਾਂ ਦੇ ਉੱਤੇ ਦਿਖਾਏ ਗਏ ਜਿਹੜੇ ਦ੍ਰਿਸ਼ ਆ, ਇਹ ਕਿੱਦਾਂ ਬੰਦੇ ਦੀ ਮਨੋਸਥਿਤੀ ਦੇ ਉੱਤੇ ਅਸਰ ਪਾਉਂਦੇ ਆ। ਜ਼ਿਆਦਾ ਗੱਲ ਨਹੀਂ ਕਰਦੇ, ਆ ਸ਼ਕਤੀਮਾਨ ਇੱਕ ਛੋਟਾ ਜਿਹਾ ਨਾਟਕ ਆਇਆ ਕਰਦਾ ਸੀਗਾ ਬੱਚਿਆਂ ਵਾਸਤੇ ਤੇ ਬੜੇ ਬੱਚੇ ਜਿਹੜੇ ਆ ਉਹ ਸ਼ਕਤੀਮਾਨ ਵਾਂਗੂ ਛੱਤ ਤੇ ਚੜ੍ਹ ਕੇ ਉੱਡਣਾ ਚਾਹੁੰਦੇ ਸੀਗੇ ਤੇ ਲੱਤਾਂ ਕਿਤੇ ਜਿਹੜੇ ਆ ਉਹ ਤੁੜਾ ਬਹਿੰਦੇ ਹੁੰਦੇ ਸੀ। ਹੋਰ ਕਈ ਫਿਲਮਾਂ ਦੇ ਵਿੱਚ ਜਦੋਂ ਕੋਈ ਇਹੋ ਜਿਹੇ ਦ੍ਰਿਸ਼ ਵਿਖਾਏ ਜਾਂਦੇ ਸੀ, ਖਾਸ ਤੌਰ ਤੇ ਲੜਾਈ ਝਗੜੇ ਵਾਲੇ ਜਾਂ ਫਿਰ ਦੂਜੇ ਕੋਈ ਮਤਲਬ ਇੱਕ ਸੁਸਾਈਡ ਦੇ ਵੀ ਸੀਨ, ਵੈਸੇ ਕਹਿਣਾ ਨਹੀਂ ਚਾਹੀਦਾ, ਪਰ ਉਹ ਫਿਰ ਲੋਕਾਂ ਦੇ ਸਥਿਤੀ ਤੇ ਅਸਰ ਪਾਉਂਦੇ ਆ। ਤੇ ਹੁਣ ਇੱਦਾਂ ਲੱਗਦਾ ਵੀ ਬੀਬੀ ਨੇ ਕਿਹਾ ਹੋਣਾ ਵਕੀਲਾਂ ਨੂੰ ਬਈ ਤੁਸੀਂ ਇੱਦਾਂ ਕਰੋ, ਹੁਣ ਆਪਾਂ ਇਹਨਾਂ ਦੀ ਗੱਲ ਮੰਨ ਲਈਏ, ਕਿਉਂਕਿ ਹਰਿਆਣੇ ਦੀ ਚੋਣ ਵੀ ਜਿਹੜੀ ਆ ਉਹ ਕੱਲ੍ਹ ਆ ਖੜੀ ਆ, ਜੰਮੂ ਕਸ਼ਮੀਰ ਦੀ ਨਿਕਲ ਗਈ ਆ, ਤੇ ਹੁਣ ਕਰਨਾ ਕੀ ਆ, ਕਿਉਂਕਿ ਬੀਬੀ ਵਿਵਾਦਾਂ ਦੇ ਵਿੱਚ ਤਾਂ ਸ਼ੁਰੂ ਤੋਂ ਹੀ ਰਹੀ ਆ। ਕੰਗਣਾ ਰਣੌਤ ਹੋਣੀ ਜਿਹੜਾ ਮਾਮਲਾ ਭਖਿਆ ਉਹ ਤਾਂ ਕਿਸਾਨ ਅੰਦੋਲਨ ਤੋਂ ਭਖਿਆ, ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਾ ਵੀ ਮੈਂ ਇੱਧਰਲੇ ਪਾਸੇ ਹੀ ਟਾਰਗੇਟ ਆਪਣਾ ਫੋਕਸ ਰੱਖਦੀ ਆ ਤੇ ਮੈਨੂੰ ਇਹਦੀ ਜਿਹੜੀ ਆ ਮਸ਼ਹੂਰੀ ਮਿਲੇਗੀ। ਹੁਣ ਕਲਾਕਾਰ ਨੂੰ ਜਿਹੜੀ ਮਸ਼ਹੂਰੀ ਆ ਉਹਦੇ ਪੈਸੇ ਜ਼ਰੂਰ ਚਾਹੀਦੇ ਹੁੰਦੇ ਆ। ਆਮ ਬੰਦਾ ਹੁੰਦਾ ਉਹਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਮੈਂ ਕੀ ਗੱਲ ਕਰ ਰਿਹਾ, ਕੀ ਬੋਲਣਾ, ਇਹਦੀ ਕੀ ਵੈਲਿਊ ਆ, ਪਰ ਇਹ ਕਲਾਕਾਰ ਬਖੂਬੀ ਸਮਝਦੇ ਆ ਵੀ ਸਾਡੇ ਵੱਲੋਂ ਬੋਲਿਆ ਗਿਆ ਹਰ ਡਾਇਲੌਗ ਜਿਹੜਾ ਵਾ ਇਹਦੀ ਵੈਲਿਊ ਆ, ਅਸੀਂ ਇਹਦਾ ਮੁਲਾਂਕਣ ਕਿਵੇਂ ਕਰਨਾ। ਤੇ ਬੀਬੀ ਨੇ ਸੋਚਿਆ ਹੋਣਾ ਵੀਹ ਸੌ ਵੀਹ ਦੇ ਵਿੱਚ ਹੀ ਜਦੋਂ ਵਿਵਾਦ ਸ਼ੁਰੂ ਹੋਇਆ ਸੀਗਾ, ਬੀਬੀਆਂ ਨੂੰ ਲੈ ਕੇ ਇਹਨਾਂ ਨੇ ਕਮੈਂਟ ਕੀਤੇ ਸੀਗੇ ਬਈ ਮੈਂ ਇੱਕ ਫਿਲਮ ਕਿਉਂ ਨਾ ਬਣਾਵਾਂ ਤੇ ਮੈਂ ਆਪਣੀ ਕਿੜ ਜਿਹੜੀ ਆ ਆਪਣੇ ਢੰਗ ਦੇ ਨਾਲ ਕੱਢ ਲੈਣੀ ਆ। ਪਰ ਉਹ ਕੰਮ ਜਿਹੜਾ ਸਿੱਖ ਬੁੱਧੀਜੀਵੀਆਂ ਨੇ ਰੋਕ ਲਿਆ ਬਈ ਇਹ ਜੋ ਤੁਸੀਂ ਫਿਲਮ, ਹਾਲਾਂਕਿ ਟ੍ਰੇਲਰ ਹੀ ਆਇਆ ਸੀਗਾ, ਟ੍ਰੇਲਰ ਦੇ ਵਿੱਚ ਹੀ ਕਹਿੰਦੇ ਵੀ ਸਾਨੂੰ ਅੰਦਾਜ਼ਾ ਲੱਗ ਗਿਆ ਵੀ ਕੀ ਕੁਝ ਤੁਸੀਂ ਜਿਹੜਾ ਵਾ ਉਹ ਫਿਲਮ ਦੇ ਵਿੱਚ ਕੀਤਾ ਹੋਏਗਾ। ਸੋ ਆਖਰਕਾਰ ਕੱਲ ਜਿਹੜੇ ਇਹਨਾਂ ਦੇ ਵਕੀਲ ਸਹਿਬਾਨ ਸੀਗੇ ਉੱਥੇ ਜਦੋਂ ਪੇਸ਼ ਹੋਏ ਤੇ ਆਪਣਾ ਸੈਂਸਰ ਬੋਰਡ ਵੱਲੋਂ ਜਿਹੜੇ ਵਕੀਲ ਸਹਿਬਾਨ ਜਿਹੜੇ ਆ ਉਹ ਪੇਸ਼ ਹੋਏ, ਤਾਂ ਜ਼ੀ ਮੀਡੀਆ ਤੇ ਬੀਬੀ ਦੀ ਜਿਹੜੀ ਆਪਣੀ ਉਹ ਫਿਲਮ ਕੰਪਨੀ ਆ, ਜਿਹੜੀ ਇਹਨਾਂ ਦਾ ਪ੍ਰੋਡਕਸ਼ਨ ਹਾਊਸ ਆ, ਉਹਨਾਂ ਨੇ ਇਹ ਗੱਲ ਜਿਹੜੀ ਆ ਸਰਬਸਹਿਮਤੀ ਨਾਲ ਹੀ ਮੰਨ ਲਈ ਵੀ ਤੁਸੀਂ ਜਿਵੇਂ ਕਹੋਗੇ ਅਸੀਂ ਉਵੇਂ ਕਰ ਲਵਾਂਗੇ ਤੇ ਸਾਨੂੰ ਜਿਹੜੀ ਆ ਇਹ ਫਿਲਮ ਨੂੰ ਰਿਲੀਜ਼ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਤੇ ਉਹਦਾ ਕਾਰਨ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਇਦਾਂ ਲੱਗਦਾ ਵੀ ਜੰਮੂ ਕਸ਼ਮੀਰ ਦੀ ਇਲੈਕਸ਼ਨ ਨਿਕਲ ਗਈ ਆ, ਅੱਜ ਪੰਜ ਅਕਤੂਬਰ ਹਰਿਆਣੇ 'ਚ ਚੋਣਾਂ ਹੋ ਜਾਣੀਆਂ ਨੇ, ਤੇ ਜਿੰਨੀ ਕੁ ਬਚੀ ਖੁਚੀ ਫਿਲਮ ਇਹਨਾਂ ਦੇ ਕੋਲ ਪਈ ਆ, ਜਿਹਦੇ ਵਿੱਚ ਜਿੰਨੇ ਵੀ ਕੱਟਸ ਵਗੈਰਾ ਹੁਣ ਲਗਾ ਕੇ ਪੇਸ਼ ਕਰਨਗੇ, ਕਿਉਂ ਨਾ ਉਹਨੂੰ ਦਿੱਲੀ ਦੇ ਵਿੱਚ ਜਿਹੜੀਆਂ ਹੁਣ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਉਹਦੇ ਵਾਸਤੇ ਹੀ ਆਪਾਂ ਦਿਖਾਈਏ ਲੋਕਾਂ ਨੂੰ, ਕਿਉਂਕਿ ਉਹ ਤੋਂ ਪਹਿਲਾਂ ਤੇ ਇਹਨਾਂ ਨੇ ਰਿਲੀਜ਼ ਕਰ ਹੀ ਦੇਣੀ ਆ ਨਾ। ਦੋ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਨੂੰ ਸਰਟੀਫਿਕੇਟ ਜਿਹੜਾ ਉਹ ਜਾਰੀ ਹੋ ਜਾਣਾ, ਦੋ ਹਫ਼ਤੇ ਦੇ ਵਿੱਚ ਇਹਨਾਂ ਨੇ ਕੱਟ ਲਗਾ ਕੇ ਦੁਬਾਰਾ ਸੈਂਸਰ ਬੋਰਡ ਕੋਲ ਆਪਣੀ ਫਿਲਮ ਪੇਸ਼ ਕਰਨੀ ਆ, ਤੇ ਉਸੇ ਦੌਰਾਨ ਫਿਰ ਜਿਹੜਾ ਵਾ, ਕਿਉਂਕਿ ਇਹ ਮੰਨ ਚੁੱਕੇ ਨੇ ਵੀ ਜਿੱਦਾਂ ਸਾਨੂੰ ਅਦਾਲਤ ਕਹੇਗੀ ਅਸੀਂ ਉਦਾਂ ਉਹਦੇ ਵਿੱਚ ਕੱਟ ਵੱਢ ਕਰਨ ਨੂੰ ਤਿਆਰ ਆ। ਸੋ ਕਹਿਣ ਦਾ ਭਾਵ ਆ ਵੀ ਹੋ ਸਕਦਾ ਇਸ ਅਕਤੂਬਰ ਦੇ ਮਹੀਨੇ, ਨਹੀਂ ਤੇ ਬਹੁਤੀ ਹੱਦ ਨਵੰਬਰ ਦੇ ਪਹਿਲੇ ਮਹੀਨੇ ਜਿਹੜੀ ਫਿਲਮ ਹੈ ਇਹ ਆ ਜਾਵੇ। ਹੁਣ ਅਗਰ ਇਸ ਫਿਲਮ ਨੂੰ ਲੈ ਕੇ ਵਿਵਾਦ ਹੁੰਦਾ, ਜੇ ਕੋਈ ਮਾਹੌਲ ਭਖਦਾ, ਤੇ ਹੋ ਸਕਦਾ ਫਿਰ ਦਿੱਲੀ ਦੀਆਂ ਚੋਣਾਂ ਦਸੰਬਰ 'ਚ ਵੀ ਹੋ ਸਕਦੀਆਂ, ਦਸੰਬਰ ਦੇ ਅਖੀਰ 'ਚ, ਕਿਉਂਕਿ ਕੇਜਰੀਵਾਲ ਹੋਣੀ ਤਾਂ ਇਹ ਗੱਲ ਕਹਿ ਹੀ ਰਹੇ ਸੀਗੇ ਵੀ ਤੁਸੀਂ ਤੇ ਨਵੰਬਰ 'ਚ ਹੀ ਚੋਣਾਂ ਕਰਾਓ। ਤਾਂ ਹੋ ਸਕਦਾ, ਹਾਲਾਂਕਿ ਉਹ ਜਿਹੜੀਆਂ ਇਲੈਕਸ਼ਨਸ ਡਿਊ ਹੈਗੀਆਂ ਨੇ ਉਹ ਜਨਵਰੀ ਫਰਵਰੀ ਦੇ ਵਿੱਚ ਨੇ, ਪਰ ਹੁਣ ਕਿਉਂਕਿ ਇਹ ਦੇਖਦੇ ਆ ਇਸ ਫਿਲਮ ਤੋਂ ਕੀ ਮਾਹੌਲ ਬਣਦਾ। ਤੇ ਆਖਰਕਾਰ ਤੁਸੀਂ ਇੱਕ ਗੱਲ ਦੇਖੋ ਵੀ ਕੱਲ ਜਦੋਂ ਇਹਨਾਂ ਨੇ ਹਾਮੀ ਭਰ ਦਿੱਤੀ ਵੀ ਅਸੀਂ ਇਸ ਫਿਲਮ ਨੂੰ ਰਿਲੀਜ਼ ਕਰਨ ਨੂੰ ਤਿਆਰ ਆ, ਤੇ ਇਹਦੇ ਪਿੱਛੇ ਇਦਾਂ ਹੀ ਲੱਗਦਾ ਵੀ ਜੰਮੂ ਕਸ਼ਮੀਰ ਦੀਆਂ ਚੋਣਾਂ ਵੀ ਨਿਕਲ ਗਈਆਂ ਤੇ ਹਰਿਆਣੇ ਦੀਆਂ ਵੀ ਨਿਕਲ ਗਈਆਂ, ਹੁਣ ਲੈ ਦੇ ਕੇ ਜੋ ਕੁਝ ਬਚਿਆ ਇਹੋ ਲੋਕਾਂ ਨੂੰ ਵਿਖਾਈਏ।